ਇਹ ਦੇਖੋ, ਦਰਖਤ ਨੂੰ ਕਾਜੂ ਲੱਗੇ ਆ, ਡਰਾਈ ਫਰੂਟ ਕਾਜੂ ਹੈ, ਕਾਜੂਆਂ ਦਾ ਬੂਟਾ ਇਹ। ਤੇ ਕਾਜੂ ਨੂੰ ਆਪਣੇ ਆਪ 'ਚ ਕੁਆਲਿਟੀ ਪੈਦਾ ਕਰਨ ਲਈ, ਆਪਾਂ ਨੇ ਆਪ ਨੂੰ ਦੁਨੀਆ ਦੇ ਵਿੱਚ ਵਧੀਆ ਦਿਖਾਉਣ ਲਈ, ਆਪਣਾ ਵਧੀਆ ਰੇਟ ਜਾਂ ਭਾਅ ਮਹਿੰਗਾ ਹੋਣ ਦੇ ਲਈ ਇਹਨੂੰ ਆ ਤਪਸ ਦੇ ਵਿੱਚ ਦੀ ਲੰਘਣਾ ਪੈਂਦਾ, ਅੱਗ ਦੇ ਵਿੱਚ ਦੀ। ਇਹ ਮੈਂ ਤਾਂ ਗੱਲ ਦੱਸੀ ਹੈ ਕਿਉਂਕਿ ਜਿਵੇਂ ਹੁਣ ਇਹ ਕੱਚਾ ਕਾਜੂ ਲੱਗਿਆ ਨਾ, ਜਿਹਨੂੰ ਆਪਾਂ ਤੋੜ ਕੇ ਖਾ ਲਾਂਗੇ ਤੇ ਸਾਡੇ ਬੁੱਲਾਂ ਨੂੰ ਤੇ ਸਾਡੀ ਜੀਭ ਨੂੰ ਵੱਢ ਜਾਏਗਾ। ਇਹਦੇ 'ਚ ਬਹੁਤ ਸਾਰਾ ਤੇਜ਼ਾਬੀ ਪਾਣੀ ਹੁੰਦਾ। ਤੇ ਮੈਂ ਕਹਿੰਦਾ ਤਾਂ ਕਰਕੇ ਦੱਸਿਆ ਵੀ ਇਹਨੂੰ ਕੱਚੇ ਨੂੰ ਇਹ ਵੀ ਕਿਸੇ ਕੰਮ ਦਾ ਨਹੀਂ, ਇਹ 'ਚ ਕੋਈ ਗੁਣ ਨਹੀਂ ਹੈ ਕੱਚੇ 'ਚ। ਪਰ ਜਦੋਂ ਇਹ ਅੱਗ ਦੇ ਵਿੱਚ ਲੰਘ ਜਾਂਦਾ, ਆਪਣੇ ਆਪ ਨੂੰ ਤਪਸ ਦੇ ਵਿੱਚ ਦੀ ਲੰਘਾ ਲੈਂਦਾ ਨਾ, ਫਿਰ ਇਹਦੇ ਇੰਨੇ ਇੰਨੇ ਕੁ ਗੁਣ ਆ ਜਾਂਦੇ, ਇਹ 'ਚ ਇੰਨਾ ਰੇਟ ਵੱਧ ਜਾਂਦਾ, ਇੰਨੀ ਕੁਆਲਿਟੀ ਉੱਚੀ ਹੋ ਜਾਂਦੀ ਇਹਦੀ। ਤੇ ਆਪਾਂ ਸਾਰੇ ਖਰੀਦਦੇ ਇਹਨੂੰ ਸਿਹਤ ਦੇ ਲਈ, ਆਪਣੇ ਲਈ ਚੰਗਾ ਭੋਜਨ ਦਾ ਸਾਡਾ ਇੱਕ ਖਾਣ ਦੇ ਲਈ। ਤੇ ਬੰਦੇ ਨੂੰ ਆਪਣੇ ਆਪ 'ਚ ਗੁਣ ਪੈਦਾ ਕਰਨ ਲਈ, ਆਪਣੇ ਚੰਗੀ ਕੁਆਲਿਟੀ ਲਿਆਉਣ ਦੇ ਲਈ ਆਪਣੇ ਜੀਵਨ ਦੇ ਵਿੱਚ ਬਹੁਤ ਸੰਘਰਸ਼ ਬਹੁਤ ਜ਼ਰੂਰੀ ਹੈ, ਕਿਉਂਕਿ ਜ਼ਿੰਦਗੀ ਦਾ ਦੂਸਰਾ ਨਾਮ ਹੀ ਸੰਘਰਸ਼ ਹੈ। ਤੇ ਜਿਵੇਂ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਲਹਿਰਾਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦਾ ਰਹਿੰਦਾ, ਇਸੇ ਤਰ੍ਹਾਂ ਬੰਦੇ ਦੀ ਜ਼ਿੰਦਗੀ ਹੈ, ਕਦੇ ਵੀ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਬਾਬੇ ਨੇ ਬਾਣੀ ਦੇ ਵਿੱਚ ਵੀ ਲਿਖਿਆ, ਮਨ ਜੀਤੇ ਸੋ ਜੱਗ ਜੀਤ। ਸਭ ਤੋਂ ਪਹਿਲਾਂ ਆਪਣੇ ਮਨ ਤੇ ਕਾਬੂ ਕਰਨਾ ਚਾਹੀਦਾ। ਜੇ ਤੁਹਾਡਾ ਮਨ ਚੜ੍ਹਦੀ ਕਲਾ 'ਚ ਆ, ਤੁਹਾਡੀ ਹਰੇਕ ਕੋਨੇ ਦੇ ਵਿੱਚ, ਹਰ ਦੁਨੀਆ ਤੇ, ਹਰ ਸਬਜੈਕਟ ਦੇ ਉੱਤੇ ਤੁਹਾਡੀ ਫਤਿਹ ਹੋਵੇਗੀ। ਤਾਂ ਕਰਕੇ ਆਪਣੇ ਆਪ ਨੂੰ ਕਦੇ ਵੀ ਢਹਿੰਦੀ ਕਲਾ ਦੇ ਵਿੱਚ ਨਹੀਂ ਲੈ ਕੇ ਜਾਣਾ ਚਾਹੀਦਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਚਾਹੀਦਾ। ਆਪਾਂ ਨੂੰ ਇਹ ਫਰੂਟ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਇਹਨੂੰ ਵੀ ਆਪਣੇ ਆਪ 'ਚ ਤਪਸ ਦੇ ਵਿੱਚ ਦੀ, ਅੱਗ ਦੇ ਵਿੱਚ ਲੰਘਣਾ ਪੈਂਦਾ ਇੱਕ ਚੰਗਾ ਬਣਨ ਦੇ ਲਈ। ਸੋ ਮੈਂ ਅੱਜ ਇਹ ਵਿਚਾਰਾਂ ਉਮੀਦ ਕਰਦਾ ਤੁਹਾਨੂੰ ਪਸੰਦ ਆਉਣਗੀਆਂ ਤੇ ਤੁਸੀਂ ਮੇਰੇ ਚੈਨਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।